ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤਾਂ ਦੇ ਮੈਸੇਜ ਆਏ ਸਨ ਕਿ ਕੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਜ਼ਰੂਰੀ ਹੈ ਕਿ ਅਸੀਂ ਇਕੱਲਾ ਨਿਤਨੇਮ ਹੀ ਕਰ ਸਕਦੇ ਹਾਂ ਪੰਜ ਬਾਣੀਆਂ ਦਾ? ਸੋ ਸੰਗਤ ਜੀ, ਪੰਜ ਬਾਣੀਆਂ ਦਾ ਜਿਹੜਾ ਪਾਠ ਕਰਨਾ ਉਸ ਦਾ ਹੁਕਮ ਹੈ ਆਪਾਂ ਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ। ਸਿੱਖ ਨੇ ਪੰਜ ਬਾਣੀਆਂ ਦਾ ਪਾਠ ਕਰਨਾ ਜ਼ਰੂਰੀ ਹੈ, ਪਰ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਇਹਦੀ ਆਪਣੀ ਮਹਾਨਤਾ ਹੈ। ਹਰ ਰੋਜ਼ ਸਿੱਖ ਨੂੰ ਕਰਨਾ ਚਾਹੀਦਾ, ਭਾਵੇਂ 2 ਅਸ਼ਟਪਦੀਆਂ ਕਰੇ, ਭਾਵੇਂ 6 ਅਸ਼ਟਪਦੀਆਂ ਕਰੇ, ਭਾਵੇਂ 12 ਅਸ਼ਟਪਦੀਆਂ ਕਰੇ, ਜੇ ਸਮਾਂ ਹੈ ਤੇ ਸਾਰਾ ਹੀ ਕਰ ਸਕਦਾ ਹੈ। ਇਹ ਨਾ ਹੋਵੇ ਕਿ ਮੈਂ 2 ਅਸ਼ਟਪਦੀਆਂ ਨਹੀਂ ਕਰਨੀਆਂ, ਸਾਰਾ ਹੋਰ ਟਾਈਮ ਲੱਗੇਗਾ, ਸਾਰਾ ਕਰਨਾ ਤੇ ਨਹੀਂ, ਇਹ ਮਨ ਵਿੱਚ ਸ਼ੰਕਾ ਨਹੀਂ ਹੋਣਾ ਚਾਹੀਦਾ। ਭਾਵੇਂ ਇੱਕ ਕਰੋ, ਪਰ ਪੜ੍ਹ ਕੇ ਉਹਨੂੰ ਵਿਚਾਰਨਾ ਜ਼ਰੂਰ ਹੈ। ਇਕੱਲਾ ਪੜ੍ਹਨਾ ਨਹੀਂ, ਉਹਨੂੰ ਵਿਚਾਰਨਾ ਵੀ ਜ਼ਰੂਰ ਹੈ, ਭਾਵੇਂ ਇੱਕ ਅਸ਼ਟਪਦੀ ਰੋਜ਼ ਦੀ ਕਰੋ। ਸੋ ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸੁਖਮਨੀ ਸਾਹਿਬ ਜਦੋਂ ਲਿਖਣੀ ਸੀ, ਉਸ ਕਹਿੰਦੇ ਇਤਿਹਾਸ ਵਿੱਚ ਬਚਨ ਆਉਂਦੇ ਨੇ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਰੀ ਰਾਤ ਸੁੱਤੇ ਨਹੀਂ, ਆਰਾਮ ਨਹੀਂ ਕੀਤਾ ਉਹਨਾਂ ਨੇ। ਤੇ ਉਹਨਾਂ ਦੇ ਮਨ ਵਿੱਚ ਵਿਚਾਰ ਆਈ ਕਿ ਇੱਕ ਇਹੋ ਜਿਹੀ ਬਾਣੀ ਲਿਖ ਦਈਏ ਜਿਹਦੇ ਨਾਲ 24,000 ਜਿਹੜੇ ਸਵਾਸ ਨੇ ਮਨੁੱਖ ਦੇ ਸਫਲੇ ਹੋ ਜਾਣ। ਤੇ 24,000 ਅੱਖਰ ਸੁਖਮਨੀ ਸਾਹਿਬ ਦਾ ਬਣਾ ਕਰਕੇ ਸਤਿਗੁਰੂ ਜੀ ਨੇ ਫਿਰ ਭਾਈ ਗੁਰਦਾਸ ਜੀ ਤੋਂ ਜਦੋਂ ਸੁਖਮਨੀ ਸਾਹਿਬ ਲਿਖਣ ਲੱਗੇ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਲਿਖਿਆ ਜਦੋਂ, ਤੇ ਭਾਈ ਗੁਰਦਾਸ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ, ਇਸ ਬਾਣੀ ਦੀ ਕੋਈ ਖਾਸ ਮਹਾਨਤਾ ਹੈ, ਇਹਦਾ ਕੀ ਲਾਭ ਹੈ? ਤੇ ਕਲਗੀਧਰ ਵਾਹਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਭਾਈ ਗੁਰਦਾਸ ਜੀ, ਇਹ ਸੁੱਖਾਂ ਦੀ ਮਨੀ ਹੈ। ਸੁੱਖਾਂ ਦੀ ਮਨੀ ਕੀ ਸੁੱਖ ਦੇਣ ਵਾਲੀ ਹੈ ਕਿ ਮਨੁੱਖ ਦੇ 24,000 ਸਵਾਸ ਨੇ ਤੇ 24,000 ਹੀ ਇਸ ਦੇ ਅੱਖਰ ਨੇ। ਤੇ ਕਹਿੰਦੇ ਉਹਦੇ ਸਫਲੇ ਕਰਨ ਵਾਸਤੇ ਇਹ ਬਾਣੀ ਅਸੀਂ ਰਚ ਰਹੇ ਹਾਂ। ਸੁਖ ਮਣੀ, ਇਹ ਮਣੀ ਹੈ ਜਿਵੇਂ ਕਹਿੰਦੇ ਸੱਪ ਦੇ ਇੱਕ ਮਣੀ ਵਾਲਾ ਸੱਪ ਹੁੰਦਾ ਹੈ, ਉਹਦੇ ਮੱਥੇ ਦੇ ਵਿੱਚ, ਸਿਰ ਵਿੱਚ ਮਣੀ ਹੁੰਦੀ ਹੈ। ਤੇ ਸੰਗਤ ਜੀ, ਜਦੋਂ ਮਣੀ ਨੂੰ ਬਾਹਰ ਕੱਢਦਾ ਹੈ, ਚੰਦਰਮਾ ਦੇ ਸਾਹਮਣੇ ਹੋ ਕਰਕੇ ਉਹ ਮਣੀ ਜਦੋਂ ਚੱਟਦਾ, ਜਦੋਂ ਉਸ ਦੀ ਜ਼ਹਿਰ ਜਿਹੜੀ ਅੰਦਰ ਹੁੰਦੀ ਹੈ ਉਹਨੂੰ ਜਦੋਂ ਤੰਗ ਕਰਦੀ ਹੈ ਜ਼ਹਿਰ, ਤੇ ਉਹ ਫਿਰ ਮਣੀ ਨੂੰ ਚੰਦਰਮਾ ਦੇ ਸਾਹਮਣੇ ਰੱਖ ਕੇ ਉਹ ਚੱਟਦਾ ਤੇ ਵਿੱਚੋਂ ਅੰਮ੍ਰਿਤ ਚੂਸਦਾ ਹੈ ਮਣੀ ਦੇ ਵਿੱਚੋਂ। ਜਦੋਂ ਮਣੀ ਦੇ ਵਿੱਚੋਂ ਅੰਮ੍ਰਿਤ ਚੂਸਦਾ ਹੈ ਤੇ ਉਹ ਜਿਹੜੀ ਜ਼ਹਿਰ ਉਹਨੂੰ ਤੰਗ ਕਰਦੀ ਹੁੰਦੀ, ਉਸ ਤੋਂ ਉਹਨੂੰ ਰਾਹਤ ਮਿਲਦੀ ਹੈ, ਉਹਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ।
ਤੇ ਸਤਿਗੁਰੂ ਜੀ ਕਹਿਣ ਲੱਗੇ, ਇਹ ਮਨੁੱਖਾਂ ਦੇ ਅੰਦਰ ਕਹਿੰਦੇ ਵਿਕਾਰਾਂ ਰੂਪੀ, ਪੰਜਾਂ ਵਿਕਾਰਾਂ ਰੂਪੀ ਜ਼ਹਿਰ ਭਰੀ ਪਈ ਹੈ, ਉਹ ਤੰਗ ਕਰਦੇ ਪਏ ਨੇ ਪੰਜ ਵਿਕਾਰ। ਤੇ ਜਦੋਂ ਇਹ ਸੁੱਖਾਂ ਦੇ ਮਣੀ ਸਿੱਖ ਮੇਰੇ ਪਾਠ ਕਰਨਗੇ ਤੇ ਉਹਨਾਂ ਦੇ ਅੰਦਰ ਜਦੋਂ ਅੰਮ੍ਰਿਤ ਜਾਊਗਾ ਬਾਣੀ ਦਾ, ਤੇ ਉਹ ਪੰਜ ਵਿਕਾਰ ਉਹਨਾਂ ਦੇ ਸੜ ਜਾਣਗੇ, ਦੂਰ ਹੋ ਜਾਣਗੇ। ਤੇ ਜਿਹੜਾ ਵੀ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਵੀ ਸਮਾਂ ਲੱਗਦਾ ਹੈ, ਜੇ ਅੰਮ੍ਰਿਤ ਵੇਲੇ ਹੋ ਜਾਵੇ ਤੇ ਉਸ ਦਾ ਜ਼ਿਆਦਾ ਫਲ ਹੈ ਸੰਗਤ ਜੀ। ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਸਿੱਖ ਪੰਜ ਬਾਣੀਆਂ ਤੋਂ ਬਾਅਦ ਸੁਖਮਨੀ ਦਾ ਪਾਠ ਕਰਦਾ ਹੈ, ਭਾਵੇਂ ਉਹ ਇੱਕ ਅਸ਼ਟਪਦੀ ਕਰਦਾ ਹੈ, ਭਾਵੇਂ 6 ਅਸ਼ਟਪਦੀਆਂ ਕਰਦਾ ਹੈ, ਭਾਵੇਂ 12, ਭਾਵੇਂ 24, ਮਨ ਵਿੱਚ ਕਦੇ ਵਿਚਾਰ ਨਹੀਂ ਕਰਨਾ ਕਿ ਮੈਂ ਸਾਰਾ ਪਾਠ ਨਹੀਂ ਕਰ ਸਕਦਾ, ਕੀ ਕਰਾਂ। ਇੱਕ ਅਸ਼ਟਪਦੀ ਕਰ ਲਓ, ਪੜ੍ਹ ਕੇ ਉਹਨੂੰ ਵਿਚਾਰੋ ਤੇ ਇਸ ਦਾ ਬਾਣੀ ਪੜ੍ਹਦਿਆਂ ਇਸ ਦਾ ਆਨੰਦ ਲੈਣਾ, ਸਵਾਦ ਲੈਣਾ ਇਹਨੂੰ। ਫਿਰ ਸੰਗਤ ਜੀ ਬੜੀ ਕਿਰਪਾ ਹੋਵੇਗੀ ਗੁਰੂ ਸਾਹਿਬ ਦੀ। ਇਹੀ ਪਾਠ ਦਾ ਮਹਾਤਮ ਹੈ, ਸੁੱਖਾਂ ਦੀ ਮਣੀ ਸਤਿਗੁਰੂ ਜੀ ਨੇ ਮਹਾਮੰਤਰ ਆਪਾਂ ਨੂੰ ਦੇਣਾ ਕੀਤਾ ਹੈ ਤੇ ਹਰ ਰੋਜ਼ ਸਿੱਖ ਨੂੰ ਕਰਨਾ ਚਾਹੀਦਾ ਹੈ। ਬਖਸ਼ਿਸ਼ਾਂ ਬੜੀਆਂ ਮਿਲਦੀਆਂ ਇਸ ਪਾਠ ਦੇ ਵਿੱਚੋਂ ਜੇ ਆਪਾਂ ਸ਼ਰਧਾ ਭਾਵਨਾ ਦੇ ਨਾਲ ਕਰਾਂਗੇ। ਤੇ ਸਤਿਗੁਰੂ ਜੀ ਨੇ ਸਿੱਖਾਂ ਨੂੰ ਇਹ ਸੁੱਖਾਂ ਦੇ ਮਣੀ ਸੁਖਮਨੀ ਸਾਹਿਬ ਪਾਠ ਬਖਸ਼ਿਸ਼ ਕੀਤਾ ਹੈ, ਭਾਈ ਗੁਰਦਾਸ ਜੀ ਤੋਂ ਲਿਖਾਇਆ ਹੈ। ਸੋ ਸੰਗਤ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜੀਆਂ ਵੀ ਸੰਗਤਾਂ ਪਾਠ ਕਰਦੀਆਂ ਸੁਖਮਨੀ ਸਾਹਿਬ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀਆਂ ਨਹੀਂ ਕਰਦੀਆਂ, ਕਿਰਪਾ ਕਰਕੇ ਇੱਕ ਅਸ਼ਟਪਦੀ ਰੋਜ਼ ਕਰੋ। ਇੱਕ ਅਸ਼ਟਪਦੀ ਨਹੀਂ ਕਰ ਸਕਦੇ ਆਪਾਂ, 6 ਪੌੜੀਆਂ, 8 ਦੀ ਪੌੜੀਆਂ ਹੁੰਦੀਆਂ, 4 ਕਰ ਲਓ। 4 ਵੀ ਨਹੀਂ ਕਰ ਸਕਦੇ, ਇੱਕ ਪੌੜੀ ਕਰ ਲਓ ਇਹਦੀ, ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ, ਇਹ ਪੌੜੀ ਕਰ ਲਓ। ਇੱਕ ਪੌੜੀ ਤਾਂ ਕਰ ਸਕਦੇ ਆ, ਉਹਨੂੰ ਕਰਕੇ ਉਹਦਾ ਵਿਚਾਰੋ, ਉਹਦੇ ਅਰਥ ਪੜ੍ਹੋ, ਉਹਨੂੰ ਵਿਚਾਰੋ। ਬਾਣੀ ਕਦੇ ਵੀ ਸੰਗਤ ਜੀ ਮੂੰਹ ਦੇ ਵਿੱਚ ਨਹੀਂ ਪੜ੍ਹਨੀ ਕਿ ਆਪਣਾ ਬੁੱਲ ਵੀ ਨਾ ਹਿੱਲਣ। ਉੱਚੀ ਕਰੋ ਕਿ ਤੇ ਜ਼ਿਆਦਾ ਆਨੰਦ ਹੈ, ਜ਼ਿਆਦਾ ਬਖਸ਼ਿਸ਼ ਹੈ। ਉਹਨੂੰ ਸੁਣੋਗੇ, ਪੜ੍ਹ ਕੇ ਵਿਚਾਰੋਗੇ, ਜ਼ਿਆਦਾ ਆਨੰਦ ਹੈ। ਸੋ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।